ਇਹਦਾ ਆਪਾਂ ਲਾਈਵ ਸ਼ੇਅਰ ਕਰ ਲਈਏ ਸਾਰਿਆਂ ਨੂੰ। ਆ ਜਾਓ ਭਾਈ, ਤੇ ਸਭ ਨੂੰ ਲਾਈਵ ਕਰਕੇ ਦਿਖਾਵਾਂਗੇ ਆਪਾਂ। ਹਾਂਜੀ, ਆ ਜਾਓ ਸਾਰੇ ਫਟਾਫਟ, ਤੇ ਆਪਾਂ ਲਾਈਵ ਦੇ ਵਿੱਚ ਦੱਸਦੇ ਹਾਂ ਅੱਜ ਵੀ ਕਿਵੇਂ ਐਚ ਡੀ ਕੁਆਲਿਟੀ ਦੀ ਆਪਣੀ photo ਬਣਦੀ ਹੈ। ਸਪੈਸ਼ਲ ਦੀਵਾਲੀ ਵਾਲੀਆਂ ਵੀ ਬਣ ਜਾਂਦੀਆਂ ਵਧੀਆ। ਤਾਂ ਆਪਾਂ ਸਾਰੀਆਂ ਤੁਹਾਨੂੰ ਅੱਜ ਲਾਈਵ ਕਰਕੇ ਦਿਖਾਵਾਂਗੇ, ਠੀਕ ਹੈ। ਲਾਈਵ ਦੇ ਵਿੱਚ ਆ ਜਾਓ ਸਾਰੇ। ਜਿੰਨਾ ਚਿਰ ਦਸ, ਪੰਦਰਾਂ, ਵੀਹ, ਪੰਜਾਹ ਜਣੇ ਆਉਂਦੇ ਨਹੀਂ, ਉਨਾ ਚਿਰ ਆਪਾਂ ਸ਼ੁਰੂ ਨਹੀਂ ਕਰ ਸਕਦੇ ਯਾਰ, ਸਭ ਨੂੰ ਪਤਾ ਹੀ ਹੈ, ਠੀਕ ਹੈ। ਹੁਣ ਮੈਂ ਇੱਕ ਵਾਰੀ ਸੈੱਟ ਕਰਕੇ ਰੱਖ ਲੈਂਦਾ, ਜਿੰਨਾ ਟਾਈਮ ਆਉਂਦੇ ਨਹੀਂ ਤੁਸੀਂ। ਜਿੰਨਾ ਜਲਦੀ ਆ ਜਾਓਗੇ ਉਨਾ ਜਲਦੀ ਆਪਾਂ ਸ਼ੁਰੂ ਕਰ ਦਿਆਂਗੇ। ਪਹਿਲਾਂ ਆਪਾਂ ਬਣਾਵਾਂਗੇ ਸਪੈਸ਼ਲ ਆਪਣਾ ਫੇਸ ਵਾਸਤੇ, ਫੇਸ ਕਲੀਅਰ ਵਾਸਤੇ, ਠੀਕ ਹੈ। ਫਿਰ ਆਪਾਂ ਬਣਾਵਾਂਗੇ ਦੀਵਾਲੀ ਤੇ ਵੀ ਕਿਹੜੇ ਦੇ ਵਿੱਚ ਚੰਗੀ ਤਰ੍ਹਾਂ ਬਣਦਾ, ਕਿਹੜੇ 'ਚ ਨਹੀਂ ਬਣਦਾ। ਸਪੈਸ਼ਲ ਪਹਿਲਾਂ ਆਪਾਂ ਬਣਾਉਣੇ ਆ ਫੇਸ ਵਾਸਤੇ, ਠੀਕ ਹੈ। ਰੈਡੀ ਹੋ ਸਾਰੇ? ਹਾਂ ਜਾਂ ਨਾ, ਯੈਸ ਨੋ, ਕੋਈ ਮੈਸੇਜ ਕਰੋ। ਆਪਾਂ ਪਹਿਲਾਂ ਸਭ ਤੋਂ ਮੇਨ ਚੀਜ਼ ਹੁੰਦੀ ਹੈ ਇਹਦੇ ਵਿੱਚ, ਇੱਕ ਤਾਂ ਬਣਦਾ ਹੁੰਦਾ ਗੂਗਲ ਸਟੂਡੀਓ ਤੇ, ਠੀਕ ਹੈ, ਜਿਹੜਾ ਆਪਾਂ ਓਪਨ ਕਰ ਹੀ ਰੱਖਿਆ, ਪਹਿਲੀ ਚੀਜ਼। ਦੂਜੀ ਦੂਜੀ ਆਪਸ਼ਨ ਹੈਗੀ ਆ, ਉਹ ਆਪਾਂ ਇਹਨੂੰ ਸੈਕਿੰਡ ਤੇ ਦੱਸਾਂਗੇ। ਪਹਿਲਾਂ ਆਪਾਂ ਤੁਹਾਨੂੰ ਇਹ ਦੱਸ ਦਈਏ ਵੀ ਇਹਦੇ ਤੇ ਕਿਵੇਂ ਬਣਦਾ ਹੈਗਾ ਪਹਿਲ ਤੇ ਆਪਾਂ ਗੂਗਲ ਸਟੂਡੀਓ 'ਚ, ਠੀਕ ਹੈ। ਸਭ ਨੂੰ ਗੂਗਲ ਸਟੂਡੀਓ ਦਾ ਤਾਂ ਪਤਾ ਹੀ ਹੋਊਗਾ, ਚਲਾਉਂਦੇ ਹੋਵੋਗੇ ਕਿ ਨਹੀਂ ਚਲਾਉਂਦੇ? ਹਾਂਜੀ ਸਰ, ਰੈਡੀ, ਠੀਕ ਹੈ। ਹੋਰ ਵੀ ਸਾਰੇ ਜਣੇ ਆ ਜਾਓ ਤੇ ਆਪਾਂ ਪਹਿਲਾਂ ਗੂਗਲ ਸਟੂਡੀਓ ਤੇ ਬਣਾ ਕੇ ਦੇਖਦੇ ਹਾਂ, ਠੀਕ ਹੈ। ਤੁਹਾਡੇ ਸਾਹਮਣੇ ਬਣਾਉਂਗਾ ਯਾਰ, ਜਿਵੇਂ ਮੈਂ ਆਪਣੇ ਆਪ ਤੇ ਆਪਣੇ ਉਸ ਤੇ ਬਣਾਉਣਾ ਨਾ, ਉਵੇਂ ਮੈਂ ਤੁਹਾਡੇ ਹੁਣ ਸਾਹਮਣੇ।
ਉਹ ਆਵਾਜ਼ ਦੇ ਵਿੱਚ ਨਜ਼ਰ ਦੂਜੇ ਨੂੰ ਬੁਲਾਵਾ ਕਰਦਾ ਹੋਇਆ ਕਹੀ।
ਠੀਕ ਹੈ, ਹਾਂ ਤੇ ਠੀਕ ਹੈ। ਹੁਣ ਆਪਾਂ ਪਹਿਲਾਂ ਗੂਗਲ ਸਟੂਡੀਓ ਤੇ ਬਣਾਵਾਂਗੇ ਸਭ ਤੋਂ ਪਹਿਲਾਂ, ਪਹਿਲੀ ਤਾਂ, ਤੇ ਦੂਸਰੀ ਐਪ ਹੈਗੀ ਆ ਉਹ ਮੈਂ ਤੁਹਾਨੂੰ ਬਾਅਦ ਚ ਦੱਸ ਦਾਂਗਾ। ਪਹਿਲਾਂ ਆਪਾਂ ਗੂਗਲ ਸਟੂਡੀਓ ਤੇ ਲਾਈਵ ਤੁਹਾਡੇ ਸਾਹਮਣੇ ਬਣਾ ਰਹੇ ਹਾਂ, ਠੀਕ ਹੈ। ਇਹਦੀ ਕੋਈ ਦਿੱਕਤ ਨਹੀਂ ਹੈ। ਬਾਅਦ ਚ ਅਗਲੇ ਨੂੰ ਕਹਿ ਦਿੰਦਾ ਵੀ ਸਾਡੇ ਐਚ ਡੀ ਕੁਆਲਿਟੀ ਦੀ photo ਨਹੀਂ ਬਣਦੀ, ਆਹ ਨਹੀਂ ਬਣਦਾ, ਹਨਾ। ਤਾਂ ਉਹ ਚੀਜ਼ ਹੈ ਆਪਾਂ ਹੁਣ ਸਾਰਿਆਂ ਨੂੰ ਆਹ ਦੇਖੋ, ਇਹ ਮੈਂ ਐਂਡਰੋਇਡ ਤੇ ਪਹਿਲੀ ਵਾਰ ਚਲਾ ਰਿਹਾ, ਤਾਂ ਕਰਕੇ ਥੋੜ੍ਹੀ ਜਿਹਾ ਸੈਟਿੰਗਾਂ ਮੰਗਦਾ ਹੀ ਇਹ, ਸਾਰਿਆਂ ਨੇ ਦੇਖਿਆ ਹੀ ਹੋਊਗਾ, ਠੀਕ ਹੈ। ਬਨਾਨਾ ਵਾਲੇ ਤੇ ਪਹਿਲਾਂ ਕਲਿੱਕ ਕਰ ਲਿਆ ਨਾ ਆਪਾਂ, ਬਨਾਨਾ ਐਪਸ ਆ ਜਦੋਂ ਥੱਲੇ ਯੈਲੋ ਜਿਹੀ ਹੋ ਜਾਂਦੀ ਹੈ, ਉਹਦੇ ਤੇ ਜਾ ਕੇ ਬਣ ਜਾਂਦਾ। ਹੁਣ ਆਪਾਂ ਇਹਦੇ ਵਿੱਚ ਪਹਿਲਾਂ ਲਵਾਂਗੇ photo, ਠੀਕ ਹੈ। ਆਪਾਂ ਇਹਦੇ ਵਿੱਚ ਆਪਾਂ photo ਲੈ ਲਈਏ।
ਵੇਟ ਵੇਟ ਮੈਂ photo ਲੈ ਲਾਂ, ਗੈਲਰੀ ਸ਼ੋ ਕਰਨੀ ਥੋੜ੍ਹੀ ਜਿਹੀ ਔਖੀ ਹੈ। ਯਾਰ ਕਿੱਧਰ ਜਾਈ ਜਾਂਦਾ ਇਹਦੇ ਵਿੱਚ, ਐਂਡਰੋਇਡ ਦਾ ਨਾ ਥੋੜ੍ਹਾ ਜਿਹਾ ਦਿੱਕਤ ਹੈਗੀ। ਅਪਲੋਡ ਇਮੇਜ, ਮੈਨੂੰ ਇੱਕ ਵਾਰੀ photo ਲੈ ਲੈਣ ਦਿਓ ਕੋਈ ਵੀ, ਮੈਂ ਤੁਹਾਡੇ ਸਾਹਮਣੇ ਦਿਖਾਊਂਗਾ ਵੀ ਆਪਾਂ ਕਿਵੇਂ ਬਣਾ ਸਕਦੇ ਹਾਂ, ਠੀਕ ਹੈ। ਬਿਲਕੁਲ ਸਾਹਮਣੇ ਦੱਸਾਂਗੇ ਆਪਾਂ ਯਾਰ ਸਾਰਾ ਕੁਛ। ਆਪਾਂ photo ਲੈ ਲਈਏ, ਠੀਕ ਹੈ। ਤੇ ਹਾਂ, ਇਹਦੇ ਵਿੱਚ ਪਹਿਲਾਂ ਅਪਲੋਡ ਹੋਊਗੀ photo, ਠੀਕ ਹੈ। ਉਸ ਤੋਂ ਬਾਅਦ ਆਪਾਂ ਜਾਵਾਂਗੇ ਇਹਦੇ ਵਿੱਚ ਜਾ ਕੇ ਸਕਰੀਨ ਤੇ, ਠੀਕ ਹੈ। ਇਹਦੇ ਵਿੱਚ ਆਪਾਂ ਜਿਹੜਾ ਵੀ ਆਪਾਂ ਉਹ ਲਿਆ ਹੋਊਗਾ ਪ੍ਰੋਮਟ, ਠੀਕ ਹੈ। ਪ੍ਰੋਮਟ ਤਾਂ ਆਪਣੇ ਸਾਰੇ ਉਸ ਮਿਲ ਹੀ ਜਾਂਦੇ ਆ ਨਾ ਤੁਹਾਨੂੰ ਆਪਣੀ I D ਤੇ। ਨਾਲ ਦੀ ਨਾਲ ਹਾਂ ਦੇ ਨਾਂ ਦੇ ਕੋਈ ਜਵਾਬ ਦਿੰਦੇ ਰਿਹਾ ਕਰੋ ਯਾਰ, ਤੇ ਆਪਣੀ ਪਹਿਲੀ ਵੀਡੀਓ ਹੈ ਜਿਹੜੀ ਉਹਨੂੰ ਲਾਈਕ ਕਰਦੇ ਰਿਹਾ ਕਰੋ, ਸਬਸਕ੍ਰਾਈਬ ਕਰ ਲਓ ਯਾਰ। ਉਹਦੇ ਤੇ ਆਪਾਂ ਡੇਲੀ ਵਧੀਆ ਕੋਈ ਗਿਆਨ ਵਾਲੀਆਂ ਵੀਡੀਓ ਪਾਉਣੇ ਆ। ਖੜ੍ਹ ਜਾ, ਹੁਣ ਆਪਾਂ ਇਹਦੇ ਤੇ ਪੇਸਟ ਕਰ ਲਿਆ ਪ੍ਰੋਮਟ, ਠੀਕ ਹੈ। ਸਾਰਿਆਂ ਤੋਂ ਮੇਨ ਚੀਜ਼ ਹੈਗੀ ਹੈ ਪੇਸਟ ਪ੍ਰੋਮਟ। ਜਦੋਂ ਆਪਾਂ ਪੇਸਟ ਪ੍ਰੋਮਟ ਕਰ ਲਿਆ ਨਾ, ਪਹਿਲਾਂ ਪ੍ਰੋਮਟ ਨੂੰ ਇੱਕ ਵਾਰੀ ਨਾ ਪੜ੍ਹ ਕੇ ਦੇਖ ਲਿਆ ਕਰੋ ਯਾਰ, ਬਸ ਇਹ ਜ਼ਰੂਰੀ ਚੀਜ਼ ਜ਼ਰੂਰੀ ਹੁੰਦੀ ਹੈ। ਦੇਖ ਆਪਣੇ ਹੁਣ ਸੇਮ ਸੇਮ ਸਟਾਈਲ ਜਾਂ ਸੇਮ ਅਪਲੋਡ photo ਆ, ਹੈ ਨਾ, ਜਿੱਥੇ ਵੀ ਆਪਣੇ ਮਤਲਬ ਕੋਈ ਚੀਜ਼ ਚੇਂਜ ਕਰਨੀ ਹੈ, ਜਿਵੇਂ ਆਪਾਂ ਆਹ ਦੇਖ ਹੁਣ ਕੈਪ ਦੀ ਥਾਂ ਤੇ ਆਹ ਕੈਪ ਦਿੱਤਾ ਹੋਇਆ ਨਾ, ਕੈਪ ਦੀ ਥਾਂ ਤੇ ਆਪਾਂ ਲਿਖਣਾ ਹੈਗਾ ਸੇਮ ਸਟਾਈਲ ਪੱਗ, ਸੇਮ ਸਟਾਈਲ ਪੱਗ। ਜੇ ਆਪਾਂ ਮੰਨ ਕੇ ਚਲੋ ਜੇ ਪੱਗ ਨਹੀਂ ਬੰਨ੍ਹਦੇ ਤਾਂ ਆਪਣਾ ਮੰਨ ਕੇ ਚਲੋ ਵੀ ਆਪਣਾ ਹੇਅਰ ਸਟਾਈਲ ਲਿਖ ਸਕਦੇ ਹੋ ਤੁਸੀਂ, ਜਿਹੜਾ ਮਰਜ਼ੀ ਹੇਅਰ ਸਟਾਈਲ ਹੈਗਾ। ਲਾਈਕ ਕਰਦੇ ਰਿਹਾ ਕਰੋ ਯਾਰ, ਮੈਨੂੰ ਪਤਾ ਲੱਗਦਾ ਰਹਿੰਦਾ। ਤੇ ਮੇਰੀ ਆਵਾਜ਼ ਸਹੀ ਆ ਰਹੀ ਹੈ ਨਾ, ਤੇ ਸਹੀ ਸਮਝ ਆ ਰਿਹਾ, ਦਿਖ ਰਿਹਾ ਸਾਰਿਆਂ ਨੂੰ? ਜਿਵੇਂ ਆਪਾਂ ਹੁਣ ਇੱਥੇ ਸੇਮ ਸਟਾਈਲ ਪੱਗ ਕਰ ਲਿਆ ਨਾ, ਠੀਕ ਹੈ। ਇੱਥੇ ਆਹ ਪ੍ਰੋਮਟ ਦੇ ਵਿੱਚ ਨਾ ਇਹ ਚੀਜ਼ ਦੇਖ ਲਿਆ ਕਰੋ ਵੀ ਕਿੱਥੇ ਹੇਅਰ ਸਟਾਈਲ ਤਾਂ ਨਹੀਂ ਲਿਖਿਆ। ਜੇ ਆਪਾਂ ਕਈ ਪੱਗ ਵਾਲੇ ਬਣਾਉਣੇ ਆ ਤਾਂ ਹੇਅਰ ਸਟਾਈਲ ਲਿਖਿਆ ਹੁੰਦਾ, ਤਾਂ ਉਦੋਂ ਬਾਅਦ 'ਚ ਆਪਾਂ ਇੱਥੇ ਸੇਮ ਸੇਮ ਫੇਸ ਇਹ ਚੀਜ਼ ਲਿਖਣੀ ਜ਼ਰੂਰੀ ਹੈ। ਅੱਜ ਜੇ ਆਪਾਂ ਮੰਨ ਲਾ ਸੇਮ ਐਚ ਡੀ ਕੁਆਲਿਟੀ ਦਾ ਤੇ ਆਪਣਾ ਸੇਮ ਫੇਸ ਲਿਆਉਣਾ, ਠੀਕ ਹੈ। Same face and no change my face, ਠੀਕ ਹੈ। ਜਾਂ ਸਿੰਪਲ ਆਪਾਂ ਨੋ ਚੇਂਜ ਹੀ ਲਿਖ ਸਕਦੇ ਹਾਂ, ਵੈਸੇ ਤਾਂ hundred percent quality of my face ਉਹ ਚੀਜ਼ ਲਿਖਣੀ ਹੁੰਦੀ ਹੈ, ਠੀਕ ਹੈ। ਨੋ ਚੇਂਜ ਫੇਸ ਬਸ, ਠੀਕ ਹੈ। ਸੇਮ ਇਹ ਚੀਜ਼ ਲਿਖ ਦੇਣੀ ਹੈ। ਉਸ ਤੋਂ ਬਾਅਦ ਐਂਡ ਸੇਮ, ਠੀਕ ਹੈ। ਹੁਣ ਸਾਹਮਣੇ ਕਰਕੇ ਦਿਖਾ ਰਹੇ ਹਾਂ ਯਾਰ ਤੁਹਾਨੂੰ, ਇਸੇ ਨਾਲ ਹੀ ਆਪਣੀ ਐਚ ਡੀ ਕੁਆਲਿਟੀ ਹੈ। ਸੇਮ ਪੱਗ, ਸਟਾਈਲ ਪੱਗ ਲਿਖ ਦਿਓ ਜਾਂ ਸੇਮ ਪੱਗ ਜਾਂ ਸੇਮ ਟਰਬਨ ਵੀ ਲਿਖ ਸਕਦੇ ਆਪਾਂ, ਠੀਕ ਹੈ। ਸਭ ਨੂੰ ਦਿਖ ਰਿਹਾ ਨਾ, ਸਹੀ ਹੈ। ਲਾਈਕ ਕਰਦੇ ਰਿਹਾ ਕਰੋ ਯਾਰ, ਪਤਾ ਲੱਗਦਾ ਰਹਿੰਦਾ ਇੰਨੇ ਨਾਲ ਵੀ ਹਾਂ ਬਈ ਸਾਰੇ ਸੁਣ ਰਹੇ ਹੈ, ਧਿਆਨ ਨਾਲ ਸੁਣ ਰਹੇ ਹੈ ਜਾਂ ਨਹੀਂ ਸੁਣ ਰਹੇ, ਠੀਕ ਹੈ। ਤੇ ਬਾਕੀ ਤੁਹਾਡੀ ਇੱਛਾ ਬਈ ਯਾਰ।
ਹੁਣ ਆਪਾਂ ਇਹਨੂੰ ਰਨ ਕਰਤਾ ਦੇ, ਹੁਣ ਤੁਹਾਡੇ ਸਾਹਮਣੇ ਹੈ। ਦੇਖ, ਹੁਣ ਆਪਾਂ ਜਿਹੜੀ ਵੀ photo ਲਈ ਸੀਗੀ, ਆਹ ਵਾਲੀ photo ਲਈ ਹੈ। ਹੁਣ ਇਹਦੇ ਵਿੱਚੋਂ ਕਿੱਦਾਂ ਦੀ H D quality photo ਬਣਦੀ ਹੈ ਜਾਂ ਨਹੀਂ, same face ਨਹੀਂ ਆਉਂਦਾ ਜਾਂ ਆਉਂਦਾ, ਆ ਤੁਹਾਡੇ ਸਾਹਮਣੇ ਹੈ, ਠੀਕ ਹੈ। ਆਪਾਂ ਮੈਂ ਇਸੇ ਦੇ ਵਿੱਚ ਹੀ ਜ਼ਿਆਦਾਤਰ ਸਾਰੀਆਂ ਫੋਟੋਆਂ ਵੀਡੀਓ ਬਣਾਉਣਾ। ਆਹ ਦੇਖ, ਮੈਂ ਹੇਅਰ ਸਟਾਈਲ ਨਹੀਂ ਚੇਂਜ ਕਰਿਆ ਸੀਗਾ, ਇਹਦੇ ਵਿੱਚ ਕਿਤੇ ਹੇਅਰ ਸਟਾਈਲ ਲਿਖਿਆ ਹੋਇਆ ਹੈ, ਤਾਂ ਕਰਕੇ ਆਪਣਾ ਸਹੀ ਨਹੀਂ ਬਣੀ ਹੋਈ photo, ਠੀਕ ਹੈ। ਤਾਂ ਇਹੀ ਚੀਜ਼ ਹੁੰਦੀ ਹੈ ਵੀ ਕਈਆਂ ਦੀ photo same ਕਿਉਂ ਨਹੀਂ ਬਣਦੀ, ਇਸੇ ਕਰਕੇ ਨਹੀਂ ਬਣਦੀ। ਮਤਲਬ ਹੁਣ ਮੇਰੀ ਵੀ ਸਹੀ ਨਹੀਂ ਬਣੀ ਨਾ, ਇੱਕ ਤਾਂ ਐਂਡਰੋਇਡ 'ਤੇ ਬਣਾ ਰਿਹਾ, ਮੈਨੂੰ ਇਹਦੇ ਵਿੱਚ ਥੋੜ੍ਹਾ ਕਨਫਿਊਜ਼ਨ ਹੋ ਰਹੀ ਹੈ, ਅਤੇ ਮੈਂ ਆਪਣੇ 'ਤੇ ਵਧੀਆ ਬਣਾਉਂਦਾ ਹੁੰਦਾ ਫੋਨ 'ਤੇ। ਅਤੇ ਇੱਕ ਦੂਸਰੀ ਗੱਲ ਹੈਗੀ ਹੈ, ਮੈਂ ਉਹਦੇ ਵਿੱਚ ਆਪਣਾ ਪ੍ਰੋਮਟ ਚੇਂਜ ਨਹੀਂ ਕਰਿਆ ਸੀਗਾ, ਹੇਅਰ ਸਟਾਈਲ ਕਿਤੇ ਲਿਖਿਆ ਸੀਗਾ, ਉਹ ਸਹੀ ਨਹੀਂ ਕਰਿਆ, ਠੀਕ ਹੈ। ਮੇਨ ਇਹੀ ਦਿੱਕਤ ਹੁੰਦੀ ਹੈ ਵੀ ਆਪਾਂ ਨੂੰ ਮੇਨ ਚੀਜ਼ ਦਾ ਪਤਾ ਹੋਣਾ ਚਾਹੀਦਾ ਹੈ, ਠੀਕ ਹੈ। ਹੁਣ ਆਪਾਂ ਦੁਬਾਰਾ ਉਹੀ ਚੀਜ਼ ਬਣਾਵਾਂਗੇ, ਠੀਕ ਹੈ। ਇੱਕ ਮਿੰਟ, ਮੈਨੂੰ photo ਲੈ ਲੈਣ ਦਿਓ। ਅਤੇ ਪ੍ਰੋਮਟ ਪ੍ਰੋਮਟ ਤਾਂ ਆਪਣੇ I D 'ਚ ਸਾਰਿਆਂ ਨੂੰ ਮਿਲ ਹੀ ਜਾਂਦੇ ਆ ਨਾ, ਸਾਰੇ ਹੈਗੇ ਆ ਆਪਣੇ ਟੈਲੀਗ੍ਰਾਮ 'ਤੇ। ਇੱਕ ਮਿੰਟ ਯਾਰ, ਕਿੱਧਰ ਜਾਈ ਜਾਂਦਾ ਇਹ, ਥੋੜ੍ਹੀ ਦਿੱਕਤ ਹੋ ਜਾਂਦੀ ਹੈ ਯਾਰ। ਯੈਸ, ਸਹੀ ਦੇਖ ਰਹੇ। ਫੈਮਿਲੀ ਪ੍ਰੋਮਟ, ਹਾਂ, ਫੈਮਿਲੀ ਫਾਦਰ ਸਾਹਿਬ ਵਾਲਾ ਤਾਂ ਵਧੀਆ ਬਣ ਰਿਹਾ ਵੀਰੇ, ਅਤੇ ਪਰ ਹਜੇ ਨਾ ਮਦਰ, ਜਦੋਂ ਆਪਾਂ ਮਦਰ ਵਾਲਾ ਬਣਾਉਂਦੇ ਹਾਂ, ਮੇਰੇ ਕੋਲੇ ਨਾ ਫੇਸ ਸਹੀ ਨਹੀਂ ਆ ਰਿਹਾ ਸੀ, ਇਸੇ ਲਈ ਮੈਂ ਵੀਡੀਓ ਨਹੀਂ ਪਾਈ। ਪ੍ਰੋਮਟ ਮੇਰੇ ਕੋਲੇ ਤਿੰਨ ਚਾਰ ਪਏ ਆ ਮਦਰ ਵਾਲੇ, ਪਰ ਉਹਦੇ ਵਿੱਚ ਫੇਸ ਸਹੀ ਨਹੀਂ ਆਇਆ ਸੀ, ਤਾਂ ਕਰਕੇ ਮੈਂ ਹਜੇ ਤੱਕ ਵੀਡੀਓ ਅਪਲੋਡ ਨਹੀਂ ਕਰੀ। ਜਿਹੜੀ ਚੀਜ਼ ਦੀ ਆਪਾਂ ਨੂੰ ਤਸੱਲੀ ਹੋ ਜਾਂਦੀ ਹੈ, ਸਿਰਫ ਆਪਾਂ ਉਸੇ ਚੀਜ਼ ਦੀ ਵੀਡੀਓ ਪਾਉਂਦੇ ਹਾਂ ਅਤੇ ਜਿਹੜੀ ਆਪਾਂ ਨੂੰ ਸਹੀ ਲੱਗਦੀ ਹੈ, ਠੀਕ ਹੈ। ਅਤੇ ਜੇ ਹੁਣ ਮੈਂ ਉਹੀ ਚੱਕ ਕੇ ਪਾਉਣੀ ਆ, ਹੁਣ ਤਾਂ ਮੈਂ ਕਿ ਕੋਈ ਵੀ ਪਾ ਸਕਦਾ ਯਾਰ, ਪਰ ਐਂ ਆ ਵੀ ਸਹੀ ਚੀਜ਼ ਪਾਵਾਂਗੇ ਤਾਂ ਤੁਹਾਡਾ ਵੀ ਵਿਸ਼ਵਾਸ ਬਣੂਗਾ ਵੀ ਹਾਂ ਵਾਕਈ ਚੀਜ਼ ਸਹੀ ਪਾ ਰਹੇ ਹੈ, ਠੀਕ ਹੈ। ਇਹ ਚੀਜ਼ ਦਾ ਦੱਸ ਦਿਆ ਕਰੋ ਜੇ ਕੋਈ ਚੀਜ਼ ਦੀ ਦਿੱਕਤ ਆਉਂਦੀ ਹੈ ਨਾ। ਅੜੇ ਮੈਨੂੰ ਇੱਕ ਵਾਰੀ ਪ੍ਰੋਮਟ ਲੈ ਆਉਣ ਦਿਓ, ਮੈਂ ਤੁਹਾਨੂੰ ਇਸੇ ਦੇ ਆਪਾਂ ਕੋਈ ਹੋਰ ਪ੍ਰੋਮਟ 'ਤੇ ਬਣਾ ਦਿੰਦੇ ਹਾਂ। ਉਹ ਵਾਲਾ ਪ੍ਰੋਮਟ ਸਾਰਾ ਚੇਂਜ ਕਰਨਾ ਪਊਗਾ, ਪ੍ਰੋਮਟ ਹੋਰ ਲੈਣਾ ਪਊਗਾ। ਇੱਕ ਮਿੰਟ ਰੁਕ ਜਾਓ ਯਾਰ, ਬਸ। ਪ੍ਰੋਮਟ ਕਿੱਧਰ, ਪ੍ਰੋਮਟਾਂ ਦੀ ਲਿਸਟ ਹੈਗੀ ਹੈ ਬਾਹਲੀ ਲੰਮੀ, ਅਤੇ ਤਾਂ ਕਰਕੇ ਨਾ ਮੈਨੂੰ ਥੋੜ੍ਹਾ ਜਿਹਾ ਦਿੱਕਤ ਹੁੰਦੀ ਹੈ ਲੱਭਣ 'ਚ।
ਆਪਾਂ ਚੱਲ ਆਹੀ ਲੱਭ ਲੈਂਦੇ ਹਾਂ ਅੱਜ, ਇਹਦੀ ਵੀ ਡਿਮਾਂਡ ਕਾਫੀ ਕਰ ਰਹੇ ਸੀਗੇ। ਆਹ ਦੇਖੋ, ਹੁਣ ਆਪਾਂ ਪ੍ਰੋਮਟ ਹੋਰ ਲਿਆਂਦਾ, ਇਹਦੇ ਵਿੱਚ ਆਪਾਂ ਪ੍ਰੋਮਟ ਸਾਰਾ ਸਹੀ ਲਿਖਿਆ ਹੋਇਆ, ਠੀਕ ਹੈ। ਹਾਂ, ਸਾਰਿਆਂ ਨੂੰ ਸਹੀ ਆਵਾਜ਼ ਆ ਰਹੀ ਹੈ ਨਾ? ਦਿੱਕਤ ਤਾਂ ਨਹੀਂ ਕੋਈ? ਹੁਣ ਤਾਂ ਸਹੀ ਹੈ, ਹੁਣ ਕਲੀਅਰ ਦਿਖ ਵੀ ਰਿਹਾ। ਹੁਣ ਆਪਾਂ ਇਹਦੇ ਵਿੱਚ ਪਹਿਲਾਂ ਪ੍ਰੋਮਟ ਪੇਸਟ ਕਰਾਂਗੇ, ਠੀਕ ਹੈ। ਐਂਡਰੋਇਡ ਫੋਨ ਹੈ, ਇਹਦੇ ਵਿੱਚ ਮੈਂ ਸਾਰਾ ਐਡਿਟ ਕਰਿਆ ਹੋਇਆ। ਦੇਖ, same face, no change my face, ਹਨਾ, ਤੇ ਸੇਮ ਸਟਾਈਲ ਪੱਗ। ਉੱਪਰਲੀ ਸਾਈਡ ਤੇ ਵੀ ਆਪਾਂ ਸਟਾਈਲ ਜਿੱਥੇ ਜਿੱਥੇ ਮਤਲਬ ਵੀ ਹੇਅਰ ਸਟਾਈਲ ਲਿਖਿਆ ਹੋਇਆ ਸੀ, ਉੱਥੇ ਆਪਾਂ ਪੱਗ ਲਿਖੀ ਹੋਈ ਹੈ, ਠੀਕ ਹੈ। ਇਹਦੇ ਵਿੱਚ ਆਪਾਂ ਸਹੀ ਕਰਿਆ ਹੋਇਆ ਇਹ, ਉਹਦੇ ਵਿੱਚ ਆਪਾਂ ਹੇਅਰ ਸਟਾਈਲ ਚੇਂਜ ਨਹੀਂ ਕਰਿਆ ਸੀ, ਤਾਂ ਕਰਕੇ ਆਪਾਂ ਨੂੰ ਦਿੱਕਤ ਆਊਗੀ। ਲਾਈਕ ਕਰਦੇ ਰਿਹਾ ਕਰੋ ਜੇ ਹੈਗੇ ਹੋ ਸਾਰੇ, ਪਤਾ ਲੱਗਦਾ ਰਹਿੰਦਾ ਇਹਨੇ ਨਾਲ। ਹੁਣ ਇਹਦੇ ਵਿੱਚ ਤੁਹਾਡੇ ਸਾਹਮਣੇ ਆ, ਦੇਖ, ਆਪਾਂ ਰਨ ਕਰਾਂਗੇ, ਤੁਹਾਡੇ ਸਾਹਮਣੇ ਆਹ ਵਾਲੀ photo ਤੋਂ ਕਿਹੜੀ photo ਬਣਦੀ ਹੈ ਉਹ ਤੁਸੀਂ ਤੁਹਾਡੇ ਸਾਹਮਣੇ ਹੈ, ਠੀਕ ਹੈ। ਐਚ ਡੀ ਕੁਆਲਿਟੀ ਦੀ ਬਣੂਗੀ, ਇਹ ਚੀਜ਼ ਦੇਖ ਲਿਓ ਤੁਸੀਂ। ਮੇਨ ਚੀਜ਼ ਇਹੀ ਹੈ ਵੀ ਐਚ ਡੀ ਕੁਆਲਿਟੀ 'ਚ ਬਣਦੀ ਹੈ। ਆਹ ਦੇਖ, ਠੀਕ ਹੈ। ਆ ਯਾਰ, ਆਹ ਦੇਖ, ਆ ਬਿਲਕੁਲ ਐਚ ਡੀ, ਠੀਕ ਹੈ ਨਾ, ਜਮਾ ਓਕੇ। ਜੇ ਇਹਦੇ ਵਿੱਚ ਹੁਣ ਆਪਾਂ ਇਹਨੂੰ ਸੇਵ ਕਰਨਾ, ਇਹਦੇ ਵਿੱਚ ਆਪਸ਼ਨ ਆਉਂਦੀ ਹੁੰਦੀ ਹੈ, ਆ ਸੀਗੀ ਥੱਲੇ ਨਾਲ ਦੀ ਨਾਲ। ਆ ਦੇਖ, ਪਹਿਲਾਂ ਤਾਂ ਐਚ ਡੀ ਕੁਆਲਿਟੀ ਦੀ photo ਹੈ। ਜੇ ਕੋਈ ਵੀ ਫੇਸ ਦੀ ਕਮੀ ਆ ਰਹੀ ਹੈ ਦੱਸ ਦਿਓ। ਬਿਲਕੁਲ ਸਹੀ ਹੈ, ਦਿਖ ਰਿਹਾ ਨਾ, ਸਾਫ਼ ਦਿਖ ਰਿਹਾ ਨਾ, ਵਧੀਆ ਐਚ ਡੀ ਕੁਆਲਿਟੀ ਦੀ ਹੈ। ਆ ਦੇਖ, ਉੱਪਰਲੀ photo ਵੀ ਤੁਹਾਨੂੰ ਦਿਖਾ ਦਿੰਦਾ ਮੈਂ। ਹਾਂ, ਸੇਮ ਉਹੀ ਹੈ, ਆਹੀ photo ਹੈ, ਇਸੇ ਤੋਂ ਆਹ ਵਾਲੀ ਬਣ ਗਈ, ਆਹ ਵਾਲਾ ਪ੍ਰੋਮਟ ਹੈ, ਠੀਕ ਹੈ। ਇਹੀ ਚੀਜ਼ ਆਪਾਂ ਵੀਡੀਓ ਪਾਉਣੀ ਹੈ ਤਾਂ ਤੁਹਾਨੂੰ ਲਾਈਵ ਦੇ ਵਿੱਚ ਚੰਗੀ ਤਰ੍ਹਾਂ ਸਮਝ ਆ ਜਾਊਗੀ। ਲਾਈਕ ਕਰਦੇ ਰਿਹਾ ਕਰੋ ਯਾਰ, ਤੇ ਆਪਣੀ ਵੀਡੀਓ ਜ਼ਰੂਰ ਦੇਖਿਓ, ਸਬਸਕ੍ਰਾਈਬ ਕਰ ਲਿਓ। ਆਪਾਂ ਇਸੇ ਤੇ ਲਾਈਵ ਆਇਆ ਕਰਾਂਗੇ ਹਮੇਸ਼ਾ ਡੇਲੀ। ਪਹਿਲਾ ਆਪਸ਼ਨ ਤਾਂ ਇਹ ਸੀਗੀ, ਠੀਕ ਹੈ। ਹੁਣ ਇਹ 'ਚ ਡਾਊਨਲੋਡ ਕਰਨ ਦੀ ਆਪਸ਼ਨ ਸੀਗੀ, ਠੀਕ ਹੈ, ਮੈਂ ਤੁਹਾਨੂੰ ਇਹ ਦੱਸਣਾ ਭੁੱਲ ਗਿਆ। ਜਦੋਂ ਆਪਾਂ ਡਾਊਨਲੋਡ ਕਰਦੇ ਹਾਂ, ਆ ਉੱਪਰਲੀ ਸਾਈਡ ਤੇ ਆਈ ਜਾਂਦਾ ਨਾ, ਆ ਸੀਗਾ ਥੋੜ੍ਹਾ ਜਿਹਾ ਆ ਸੀਗਾ ਇੱਥੇ ਫਾਈਲ ਡਾਊਨਲੋਡ, ਨਾਲ ਦੀ ਨਾਲ ਹੀ ਆ ਜਾਂਦਾ, ਠੀਕ ਹੈ। ਕਿੰਨੀ ਐਮ ਬੀ ਦੀ ਹੈ, ਕਿੰਨੇ ਦੀ ਹੈ। ਤੇ ਇੱਕ ਆਪਾਂ ਬਣਾਉਣੀ ਸੀਗੀ ਦੀਵਾਲੀ ਵਾਲੀ, ਹੈ ਨਾ। ਦੀਵਾਲੀ ਵਾਲੀ ਦੇ ਵਾਸਤੇ ਮੈਂ ਤੁਹਾਨੂੰ ਇੱਕ ਉਹ ਲਿਆਵਾਂ, ਖੜ੍ਹ ਜਾ, ਪ੍ਰੋਮਟ ਲਿਆਵਾਂ ਦੀਵਾਲੀ ਵਾਲੇ ਵਾਸਤੇ, ਇੱਕ ਮਿੰਟ। ਦੀਵਾਲੀ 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 ਵਾਲਾ ਕਿਹੜੀ ਸੀਗਾ ਦੀਵਾਲੀ ਵਾਲਾ ਸੀ ਪ੍ਰੋਮਟ, ਖੜ੍ਹ ਜਾ, ਇੱਕ ਵਾਰੀ ਆ ਲੈ ਕੇ ਦੇਖ ਲੈਂਦੇ ਹਾਂ। ਪ੍ਰੋਮਟ ਨਹੀਂ ਯਾਦ ਵੀ ਕਿਹੜਾ ਸੀਗਾ ਸਹੀ, ਠੀਕ ਹੈ। ਹੁਣ ਆਪਾਂ ਦੀਵਾਲੀ ਵਾਲਾ ਬਣਾਉਣਾ ਹੈ।
ਹੁਣ ਮੈਨੂੰ photo ਲੈ ਲੈਣ ਦਿਓ, ਇੱਕ ਮਿੰਟ ਰੁਕ ਜਾਓ ਬਸ। ਤਾਂ ਕਰਕੇ photo ਲੈ ਕੇ ਨਾ ਮੈਂ ਨਾਲ ਦੀ ਨਾਲ ਮੈਂ ਤੁਹਾਨੂੰ ਲਾਈਵ ਦਿਖਾ ਦਿੰਦਾ। ਲਾਈਵ ਦੇ ਵਿੱਚ ਦਿਖਾਵਾਂਗੇ ਆਪਾਂ ਤੁਹਾਨੂੰ ਸਾਰਾ ਕੁਛ, ਇਹਦੇ ਕੋਈ ਦਿੱਕਤ ਨਹੀਂ ਹੈ ਵੀ ਦੀਵਾਲੀ ਵਾਲੇ ਕਿਵੇਂ ਬਣਾਉਣੇ ਆ ਤੁਸੀਂ, ਠੀਕ ਹੈ। ਇਹਦੇ ਵਾਸਤੇ ਵੀ ਕੋਈ ਨਾ ਕੋਈ photo ਲੈ ਲਿਓ ਬਸ ਵਿੱਚੋਂ, ਠੀਕ ਹੈ। ਤੇ ਆਹ ਦੇਖ, ਹੁਣ ਆਪਾਂ photo ਲੈ ਲਈ ਨਾ, ਪਹਿਲਾਂ ਤਾਂ ਇਹਦੇ ਵਿੱਚ ਪਾ ਕੇ ਦਿਖਾਉਣੇ ਆ, ਉਦੋਂ ਬਾਅਦ 'ਚ ਆਪਾਂ ਦੂਸਰੇ ਐਪ 'ਤੇ ਚੱਲਾਂਗੇ, ਇਹਦੇ 'ਚ ਵੀ ਬਣਦੇ ਆ, ਠੀਕ ਹੈ। ਹੁਣ ਆਪਾਂ ਦੀਵਾਲੀ ਵਾਲਾ ਬਣਾਉਣੇ ਆ ਸਪੈਸ਼ਲ। ਆਹ ਦੇਖ, ਤੁਹਾਡੇ ਪ੍ਰੋਮਟ, ਠੀਕ ਹੈ। ਪ੍ਰੋਮਟ ਇਹ ਥੋੜ੍ਹਾ ਇੱਕ ਵਾਰ ਚੈੱਕ ਕਰ ਲੈਂਦੇ ਹਾਂ, ਤੇ ਨਹੀਂ ਫਿਰ ਮੈਂ ਦੂਸਰਾ ਪ੍ਰੋਮਟ ਲੈ ਕੇ ਆਉਂਗਾ। ਜਿਹੜੇ ਜਿਹੜੇ ਪ੍ਰੋਮਟ ਮੈਂ ਅਪਲੋਡ ਕਰੇ ਸੀ ਸਿਰਫ ਉਹੀ ਦਿਖਾਉਣਾ ਗਾ। ਤਾਂ ਆਪਾਂ ਇਹਦੇ 'ਤੇ ਇੱਕ ਵਾਰੀ ਰਨ ਕਰਦੇ ਹਾਂ ਦੀਵਾਲੀ ਵਾਲਾ ਇਹ, ਠੀਕ ਹੈ। ਦੀਵਾਲੀ ਵਾਲਾ ਜਿਹੜੇ ਹੁਣ ਅੱਜ ਦੀਵਾਲੀ ਵਾਲੀਆਂ ਫੋਟੋਆਂ ਪਾਈਆਂ ਸੀ, ਉਹਦੇ ਪ੍ਰੋਮਟ ਹੈ। ਦੀਵਾਲੀ ਵਾਲੇ ਪ੍ਰੋਮਟ ਆਪਾਂ ਹਜੇ ਉਹਦੇ ਵਿੱਚ ਪਾਉਣੇ ਆ ਟੈਲੀਗ੍ਰਾਮ 'ਚ। ਉਹ ਆਪਾਂ ਉਦੋਂ ਪਾਵਾਂਗੇ ਜਦੋਂ ਆਪਣਾ ਸਾਰੇ ਜਣੇ ਇੱਕ ਇੱਕ ਜਾ ਕੇ ਕਮੈਂਟ ਕਰੇ ਆਉਣਗੇ, ਠੀਕ ਹੈ। ਪਰ ਇਹਦੇ ਵਿੱਚ ਸਹੀ ਚੀਜ਼ ਨਹੀਂ ਆ ਰਿਹਾ, ਨਹੀਂ ਆ ਰਿਹਾ ਥੋੜ੍ਹਾ ਉਹ ਹੈ। ਇਹਦੇ ਵਿੱਚ ਨਾ ਹੇਅਰ ਸਟਾਈਲ ਵਗੈਰਾ ਮੈਂ ਉੱਥੇ ਪੱਗ ਨਹੀਂ ਕਰੀ ਹੋਈ ਜਿੱਥੇ ਆਪਾਂ ਹੇਅਰ ਸਟਾਈਲ ਹੁੰਦਾ ਹੈਗਾ। ਇਹਦੇ ਵਿੱਚ ਨਾ ਯਾਰ ਆਹ ਚੀਜ਼ ਬਸ ਇੱਥੇ ਦੇਖ ਲਿਆ ਕਰੋ, ਜਿੱਥੇ ਹੇਅਰ ਸਟਾਈਲ ਵਗੈਰਾ ਲਿਖਿਆ ਹੋਵੇ, ਜ਼ੂਮ ਕਰਕੇ ਨਾ ਆਹ ਚੀਜ਼ ਦੇਖ ਲਿਆ ਕਰੋ ਵੀ ਕਿੱਥੇ ਹੇਅਰ ਸਟਾਈਲ ਲਿਖਿਆ ਹੋਇਆ, ਠੀਕ ਹੈ। ਤਾਂ ਉਹ ਹੇਅਰ ਸਟਾਈਲ ਵਗੈਰਾ ਜਿੱਥੇ ਤੁਸੀਂ ਚੇਂਜ ਕਰ ਦੋਗੇ ਤਾਂ ਆਪਣਾ ਪੱਗ ਵਾਲਾ ਆ ਜਾਊਗਾ, ਤੇ ਨਹੀਂ ਬੰਦੇ ਦੀ ਐਚ ਡੀ ਕੁਆਲਿਟੀ ਦੀ photo ਜ਼ਰੂਰ ਬਣੀ ਆ, ਦੇਖੋ, ਠੀਕ ਹੈ, ਪੂਰੀ ਐਚ ਡੀ ਕੁਆਲਿਟੀ ਦੀ ਹੈ ਨਾ। ਪਰ ਹਾਂ, ਜੇ ਆਪਾਂ ਮੰਨ ਲਓ ਇੱਥੇ ਪੱਗ, ਜਿੱਥੇ ਆਪਣੇ ਪੱਗ ਲਿਖਿਆ ਹੋਇਆ ਹੈ ਨਾ, ਸੌਰੀ ਹੇਅਰ ਸਟਾਈਲ ਲਿਖਿਆ ਹੋਇਆ, ਜੇ ਉੱਥੇ ਤੁਸੀਂ ਆਪਾਂ ਉਹ ਕਰ ਦੋਗੇ ਨਾ, ਚੇਂਜ ਕਰ ਦੋਗੇ, ਤਾਂ ਉਹ ਆਪਾਂ ਪ੍ਰੋਮਟ ਦੂਸਰਾ ਲੈ ਕੇ ਆਉਣੇ, ਉਹਦੇ 'ਤੇ ਸਹੀ ਆਊਗਾ। ਇੱਕ ਮਿੰਟ ਰੁਕ ਜਿਓ ਬਸ, ਇਹ ਨਾਲ ਦੀ ਨਾਲ ਲੈ ਕੇ ਆਉਣਾ ਪੈਂਦਾ ਪ੍ਰੋਮਟ। ਪ੍ਰੋਮਟ ਮੇਰੇ ਕੋਲ ਕਾਫੀ ਜ਼ਿਆਦਾ ਹੋ ਰਹੇ ਆ ਯਾਰ, ਹਜ਼ਾਰ ਤੋਂ ਉੱਤੇ ਪ੍ਰੋਮਟ ਹੈ, ਤਾਂ ਕਰਕੇ ਥੋੜ੍ਹੀ ਦਿੱਕਤ ਹੋ ਜਾਂਦੀ ਹੈ, ਨਹੀਂ ਮਿਲਦਾ ਕੋਈ ਪ੍ਰੋਮਟ। ਜਿਹੜੇ ਸਹੀ ਨਹੀਂ ਹੁੰਦੇ ਨਾ ਉਹ ਵੀ ਪਏ ਰਹਿੰਦੇ ਆ ਕਈ ਵਾਰ ਮੇਰੇ ਕੋਲੇ। ਹੁਣ ਤੋਂ ਮੈਂ ਜਿਹੜੇ ਸਹੀ ਨਹੀਂ ਹੁੰਦੇ ਉਹ ਮੈਂ ਕੱਟ ਦਿਆ ਕਰੂੰਗਾ। ਜੇ ਮੈਂ ਘੱਟੋ ਘੱਟ ਬਈ ਸੱਤ ਸੱਤ ਅੱਠ ਅੱਠ ਪ੍ਰੋਮਟ ਬਣਾ ਕੇ ਦੇਖਦਾ, ਫਿਰ ਕਿਤੇ ਜਾ ਕੇ ਇੱਕ ਸਹੀ ਪ੍ਰੋਮਟ ਬਣਦਾ, ਅਤੇ ਉਹੀ ਮੈਂ ਵੀਡੀਓ 'ਚ ਪਾਉਣਾ। ਅਤੇ ਬ ਘੱਟੋ ਘੱਟ ਯਾਰ ਇੱਕ ਇੱਕ ਕਮੈਂਟ ਤਾਂ ਕਰ ਦਿਆ ਕਰੋ ਯਾਰ, ਬਸ ਇੰਨੀ ਹੈਲਪ ਹੀ ਹੈ, ਉਹਦੇ ਨਾਲ ਮੇਰੀ ਚੰਗੀ ਰੀਚ ਬਣੀ ਰਹਿੰਦੀ, ਬਸ ਇੰਨੀ ਹੀ ਹੈ ਯਾਰ, ਮੈਨੂੰ ਹੋਰ ਕੁਛ ਨਹੀਂ ਹੈ। ਅਤੇ ਆਪਣਾ ਜੇ ਮੈਨੂੰ ਮੇਰੀ ਹੈਲਪ ਕਰਨਾ ਚਾਹੁੰਦੇ ਹੋ ਤਾਂ ਮੈਨੂੰ YouTube 'ਤੇ ਸਬਸਕ੍ਰਾਈਬ ਕਰ ਲਿਆ ਕਰੋ ਯਾਰ, ਤਾਂ ਉਹਦੇ ਨਾਲ ਮੈਨੂੰ ਵੀ ਹੈਲਪ ਹੋਊਗੀ, ਅਤੇ ਨਹੀਂ ਫਿਰ ਆਪਾਂ ਕੰਮ ਘਟਾ ਦਿਆਂਗੇ ਉੱਧਰੋਂ।
ਫਿਰ ਆਪਾਂ ਆਪਦਾ ਕਿਸੇ ਪਾਸੇ ਕੰਪਨੀ ਵਗੈਰਾ 'ਚ ਕੰਮ ਕਰ ਲਾਂਗੇ, ਕਿਉਂਕਿ ਆਪਾਂ ਨੂੰ Ai ਦੀ ਨੌਲੇਜ ਹੈਗੀ ਹੈ। ਅਤੇ ਮੈਨੂੰ ਐਂ ਸੀ, ਮੈਂ ਕਿਹਾ ਚਲੋ ਘਰੇ ਬੈਠ ਕੇ ਆਪਾਂ ਸਾਰਿਆਂ ਨਾਲੇ ਤਾਂ ਸਾਰਿਆਂ ਨੂੰ ਦਿੱਕਤ ਹੁੰਦੀ ਰਹਿੰਦੀ ਹੈ ਅਤੇ ਨਾਲੇ ਆਪਦਾ ਘਰੇ ਦਾ ਘਰੇ ਰਹਿੰਦੇ ਹਾਂ, ਠੀਕ ਹੈ। ਆਹ ਦੇਖ ਲਿਓ, ਹੁਣ ਇਹਦੇ ਵਿੱਚ ਆਪਾਂ ਚੇਂਜ ਕਰਿਆ ਹੋਇਆ ਥੋੜ੍ਹਾ ਮੋਟਾ, ਜੇ ਨਹੀਂ ਹੋਇਆ ਚੇਂਜ ਤਾਂ ਗੱਲ ਵੱਖਰੀ ਹੈ, ਵੀ ਪ੍ਰੋਮਟ ਜ਼ਰੂਰ ਦੇਖ ਲਿਆ ਦੇਖ ਲਿਆ ਕਰੋ ਯਾਰ, ਠੀਕ ਹੈ। ਇਹ ਚੀਜ਼ ਮੇਨ ਹੁੰਦੀ ਹੈ ਇਹਦੇ ਵਿੱਚ ਪ੍ਰੋਮਟ। ਆਹ ਦੇਖਾ ਦੀਵਾਲੀ ਵਾਲਾ ਨਾ, ਅਤੇ ਇਹਦੇ ਵਿੱਚ ਦੀਵਾਲੀ ਵਾਲਾ ਆਪਾਂ ਮੇਨ ਟੌਪਿਕ ਹੀ ਅੱਜ ਆਪਾਂ ਦੀਵਾਲੀ ਦਾ ਰੱਖਿਆ ਹੋਇਆ, ਠੀਕ ਹੈ। ਦੀਵਾਲੀ ਵਾਲੇ ਸਾਰੀਆਂ ਫੋਟੋਆਂ ਸਾਰੀਆਂ, ਮਤਲਬ ਹਜੇ ਘੱਟੋ ਘੱਟ ਦੋ ਤਿੰਨ ਪ੍ਰੋਮਟ ਹੋਰ ਬਣਾ ਰਹੇ ਹਾਂ, ਜਿਹੜੇ ਵਧੀਆ ਦੀਵਾਲੀ ਵਾਲੇ ਬਣਨਗੇ, ਉਹ ਆਪਾਂ ਦੋ ਤੋਂ ਤਿੰਨ ਦਿਨਾਂ ਦੇ ਵਿੱਚ ਵਿੱਚ ਪੂਰਾ ਪਰਫੈਕਟ ਇੱਕ ਸਪੈਸ਼ਲ ਦੀਵਾਲੀ ਵਾਸਤੇ ਲੈ ਕੇ ਆਵਾਂਗੇ। ਹਾਂ, ਆਹ ਦੇਖੋ, ਹੁਣ ਇਹਦੇ ਵਿੱਚ ਬਿਲਕੁਲ ਸਹੀ ਹੈ। ਇਹਦੇ ਵਿੱਚ ਜੇ ਕੋਈ ਵੀ ਪ੍ਰੋਬਲਮ ਨਹੀਂ ਹੈ ਨਾ, ਆਹ ਆਪਣਾ ਪ੍ਰੋਮਟ ਬਿਲਕੁਲ ਸਹੀ ਸੀਗਾ, ਇਹ ਵਾਸਤੇ ਬਣਾਇਆ ਹੋਇਆ। ਸਾਰੇ ਜਣੇ ਲਾਈਕ ਤੇ ਸਬਸਕ੍ਰਾਈਬ ਕਰ ਲਿਓ ਯਾਰ ਆਪਾਂ ਨੂੰ ਚੈਨਲ ਤੇ, YouTube ਤੇ। ਮੇਰੀ ਇੰਨੀ ਕੁ ਹੈਲਪ ਕਰਦੇ ਰਹੋ, ਸ਼ੇਅਰ ਕਰ ਦਿਓ ਜਿੰਨਾ ਕੁ ਹੋ ਸਕਦਾ। ਦੇਖੋ, ਆਹ ਵਾਲੀ photo ਤੋਂ ਆਪਾਂ ਦੀਵਾਲੀ ਵਾਲਾ ਬਣਾਇਆ, ਠੀਕ ਹੈ। ਇਹ ਹੋ ਗਿਆ ਆਪਣਾ ਪਹਿਲਾ ਐਪ, Google Studio ਹੈ ਮੇਨ ਆਪਣਾ ਐਪ, ਠੀਕ ਹੈ। ਇਹ ਆਪਾਂ ਪ੍ਰੋਮਟ ਤਾਂ ਪਾਵਾਂਗੇ ਉਹਦੇ ਵਿੱਚ ਜੇ ਸਾਰੇ ਜਣੇ ਇੱਕ ਇੱਕ ਕਮੈਂਟ ਕਰ ਦੇਣਗੇ ਯਾਰ ਆਪਣੀ ਇਸ ਵਾਲੀ ਰੀਲ ਤੇ, ਆਪਣੀ ਜਿਹੜੀਆਂ ਫੋਟੋਆਂ ਵਾਲੀ ਪੋਸਟ ਪਾਈ ਆਪਾਂ, ਇਹ 'ਤੇ ਇੱਕ ਇੱਕ ਕਮੈਂਟ ਕਰ ਦਿਓ, ਤਾਂ ਆਪਾਂ ਟੈਲੀਗ੍ਰਾਮ ਦੇ ਵਿੱਚ ਇਹਨਾਂ ਦਾ, ਆਹ ਵਾਲਿਆਂ ਦਾ ਉਹ ਪਾ ਦਿਆਂਗੇ, ਪ੍ਰੋਮਟ ਪਾ ਦਿਆਂਗੇ ਇਹਨਾਂ ਦੇ, ਠੀਕ ਹੈ। ਪਹਿਲੀ ਗੱਲ। ਤੇ ਦੂਸਰੀ ਗੱਲ, ਹੁਣ ਹੈਗਾ ਦੂਸਰਾ ਐਪ, ਆਪਾਂ ਹੁਣ ਦੂਸਰੇ ਐਪ ਤੇ ਚੱਲਾਂਗੇ। ਓਏ ਯਾਰ, ਦੂਸਰਾ ਐਪ ਇਹਦੇ ਵਿੱਚ ਇੰਸਟਾਲ ਨਹੀਂ ਹੈਗਾ, ਉਸ ਲਈ ਮੈਂ ਮਾਫੀ ਚਾਹੁੰਦਾ, ਕਿਉਂਕਿ ਦੂਸਰਾ ਐਪ ਹੈਗਾ ਮੇਰੇ ਉਸ 'ਤੇ, ਆਹ ਵਾਲੇ ਫੋਨ 'ਤੇ, ਜਿਹੜੇ 'ਤੇ ਮੈਂ ਲਾਈਵ ਆ, ਆਈਫੋਨ 'ਤੇ। ਤੇ ਇਹਦੀ ਮੈਂ ਵੀਡੀਓ ਅਲੱਗ ਤੋਂ ਬਣਾ ਕੇ ਪਾ ਦੂੰਗਾ, ਜਾਂ ਤਾਂ ਮੈਂ ਟੈਲੀਗ੍ਰਾਮ 'ਚ ਪਾ ਦੂੰਗਾ ਜਾਂ ਆਪਾਂ ਇੰਸਟਾਗ੍ਰਾਮ 'ਤੇ ਪਾ ਦਿਆਂਗੇ ਤੇ ਜਾਂ ਪਾਵਾਂਗੇ ਆਪਾਂ YouTube 'ਤੇ, ਠੀਕ ਹੈ। ਤਾਂ ਸਾਰੇ ਜਣੇ ਯਾਰ ਇੰਨਾ ਕੁ ਸਾਥ ਦੇ ਦਿਓ ਮੇਰਾ YouTube 'ਤੇ, ਤਾਂ ਤੁਹਾਨੂੰ ਵੀ ਫਾਇਦਾ ਤੇ ਮੈਨੂੰ ਵੀ ਫਾਇਦਾ, ਠੀਕ ਹੈ। ਟੈਲੀਗ੍ਰਾਮ 'ਤੇ ਜਾਂ ਇੰਸਟਾਗ੍ਰਾਮ 'ਤੇ ਮੈਨੂੰ ਉਹਦਾ ਕੋਈ ਫਾਇਦਾ ਨਹੀਂ ਹੈ, ਉਹ ਸਿਰਫ ਮੈਂ ਤੁਹਾਡੇ ਵਾਸਤੇ ਪਾ ਰਿਹਾ ਉਹਦੇ 'ਤੇ, ਵੀ ਯਾਰ ਲੋਕਾਂ ਨੂੰ ਸਹੀ ਪ੍ਰੋਮਟ ਦੇਵਾਂ, ਆਪਣੇ ਪੰਜਾਬੀਆਂ ਨੂੰ ਸਹੀ ਪ੍ਰੋਮਟ ਦੇਵਾਂ, ਕਿਉਂਕਿ ਹਿੰਦੀ ਵਾਲੇ ਤਾਂ ਬਹੁਤ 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 ਜ਼ਿਆਦਾ ਪ੍ਰੋਮਟ ਪਾ ਰਹੇ ਆ, ਆਪਣੇ ਪੰਜਾਬੀ ਵਾਲਾ ਸਹੀ ਕੋਈ ਪ੍ਰੋਮਟ ਨਹੀਂ ਪਾ ਰਿਹਾ। ਜੇ ਸਹਿਮਤ ਹੋ ਤਾਂ ਹਾਂ ਜਾਂ ਨਾ ਦੱਸੋ ਯਾਰ। ਤੇ ਉਹ ਸਿਰਫ ਮੈਂ ਆਪਣੇ ਗੱਲਬਾਤ ਲਈ ਜਾਂ ਤੁਹਾਡੇ ਨਾਲ ਜੁੜਨ ਵਾਸਤੇ ਹੀ ਪਾ ਰਿਹਾ ਉਹਦੇ 'ਤੇ, ਟੈਲੀਗ੍ਰਾਮ 'ਤੇ ਜਾਂ ਇੰਸਟਾਗ੍ਰਾਮ 'ਤੇ। ਤੇ ਜੇ ਮੈਨੂੰ ਹੈਲਪ ਕਰਨਾ ਚਾਹੁੰਦੇ ਹੋ ਤਾਂ ਯਾਰ ਮੈਨੂੰ।
ਚੈਨਲ ਮੋਨੋਟਾਈਜ਼ ਤਾਂ ਹੋ ਰਿਹਾ, ਤਾਂ ਇਹ ਰੀਚ ਵਧਾਓ ਆਪਣੀ, ਠੀਕ ਹੈ, ਤੇ ਆਪਾਂ ਨੂੰ ਵੀ ਫਾਇਦਾ ਹੋਵੇ, ਤੇ ਜਿੰਨਾ ਹੀ ਮੈਨੂੰ ਫਾਇਦਾ ਹੋਊ, ਮੇਰਾ ਹੌਸਲਾ ਵਧੂਗਾ, ਤਾਂ ਮੈਂ ਵੱਧ ਤੋਂ ਵੱਧ ਹੋਰ ਨਵੀਆਂ ਚੀਜ਼ਾਂ ਲੈ ਕੇ ਆਊਂਗਾ। ਵੀਡੀਓ ਬਹੁਤ ਤਰ੍ਹਾਂ ਦੀਆਂ ਪਈਆਂ, ਕਾਰਟੂਨ ਵਾਲੀਆਂ ਵੀਡੀਓ ਪਈਆਂ Ai ਤੇ, ਤੇ Ai ਤੇ ਬਹੁਤ ਤਰ੍ਹਾਂ ਦੀਆਂ ਵੀਡੀਓ ਹੋਰ ਪਈਆਂ ਜਿਹੜੀਆਂ ਬਣਾਉਣ ਵਾਲੀਆਂ। ਉਹ ਮੈਂ ਇਸੇ ਲਈ ਹੁਣ ਕੰਮ ਥੋੜ੍ਹਾ ਘਟਾ ਤਾ ਸੀਗਾ, ਮੈਂ ਕਿਹਾ ਯਾਰ ਵੀ ਹੈਲਪ ਬਹੁਤ ਘੱਟ ਕਰ ਰਹੇ ਆ ਆਪਣੀ, ਤਾਂ ਉੱਧਰੋਂ ਕੰਮ ਘਟਾ ਕੇ ਆਪਾਂ ਆਪਣੇ ਫੋਕਸ ਕਰੀਏ ਆਪਣਾ YouTube ਵਗੈਰਾ 'ਤੇ ਜਾਂ ਆਪਣੇ ਕੰਮਕਾਰ 'ਤੇ। ਅਤੇ ਜੇ ਉੱਧਰੋਂ ਮੇਰੀ ਹੈਲਪ ਕਰਦੇ ਰਹੋਗੇ, ਫਿਰ ਆਪਾਂ ਫੋਕਸ ਪੂਰੇ ਹੀ ਰੱਖਾਂਗੇ ਟੈਲੀਗ੍ਰਾਮ 'ਤੇ ਵੀ, ਇੰਸਟਾਗ੍ਰਾਮ 'ਤੇ ਵੀ। ਇਸ ਤਰ੍ਹਾਂ ਦੀਆਂ ਦੀਵਾਲੀ ਵਾਲੀਆਂ ਫੋਟੋਆਂ ਹੋਰ ਸੱਤ ਅੱਠ ਪ੍ਰੋਮਟ ਬਣਾਉਣੇ ਇੱਦਾਂ ਦੇ, ਤਾਂ ਜੇ ਇਹਦੇ ਵਿੱਚ ਸਪੋਰਟ ਕਰੋਗੇ ਮੈਨੂੰ ਆਹ ਦੀਵਾਲੀ ਵਾਲੀ ਪੋਸਟਾਂ ਦੇ ਵਿੱਚ, ਤਾਂ ਆਪਾਂ ਸੱਤ ਅੱਠ ਪ੍ਰੋਮਟ ਹੋਰ ਪਾਵਾਂਗੇ ਟੈਲੀਗ੍ਰਾਮ 'ਤੇ, ਇੰਸਟਾਗ੍ਰਾਮ 'ਤੇ, ਜੇ ਮੈਨੂੰ YouTube 'ਤੇ ਹੈਲਪ ਕਰੋਗੇ ਤਾਂ, ਠੀਕ ਹੈ। ਆਹ ਸਾਰੀਆਂ ਸਾਰੀ ਦੀਆਂ ਸਾਰੀਆਂ ਪੋਸਟਾਂ ਆਪਾਂ ਲਾਈਵ ਕਰਕੇ ਵੀ ਦਿਖਾਵਾਂਗੇ, ਦੀਵਾਲੀ ਵਾਲੀਆਂ ਸਪੈਸ਼ਲ ਲੈ ਕੇ ਆਵਾਂਗੇ, ਠੀਕ ਹੈ, ਪੂਰੀਆਂ ਸਪੈਸ਼ਲ। ਤੇ ਚਲੋ ਠੀਕ ਹੈ, ਆਪਣਾ ਹੁਣ ਧੰਨਵਾਦ ਜਿਨ੍ਹਾਂ ਦਾ ਆਉਣ ਦਾ, ਤੇ ਸਬਸਕ੍ਰਾਈਬ ਕਰ ਲਿਓ ਸਾਰੇ ਜਣੇ, ਠੀਕ ਹੈ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਇਹਦੇ 'ਤੇ ਲਾਈਵ ਹੋਇਆ ਕਰਾਂਗੇ ਆਪਾਂ ਤੇ ਇਹਦੇ 'ਤੇ ਦੱਸਿਆ ਕਰਾਂਗੇ ਕਿਵੇਂ ਹੁੰਦੇ ਆ ਦੀਵਾਲੀਆਂ ਵਾਲੀਆਂ ਫੋਟੋਆਂ, ਕਿਵੇਂ ਬਣਦੀਆਂ। ਚਲੋ ਠੀਕ ਹੈ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਤੇ ਦੀਵਾਲੀ ਵਾਲੀਆਂ ਫੋਟੋਆਂ ਦਾ ਪ੍ਰੋਮਟ ਚਾਹੀਦਾ ਤਾਂ ਆਪਾਂ ਨੂੰ ਕਮੈਂਟ ਕਰਿਓ ਆਪਣੀ ਰੀਲ 'ਤੇ, ਤੇ ਸਬਸਕ੍ਰਾਈਬ ਕਰ ਲਓ, ਤਾਂ ਸਾਰੇ ਪ੍ਰੋਮਟ ਮਿਲ ਜਾਣਗੇ ਦੀਵਾਲੀ ਵਾਲੇ, ਠੀਕ ਹੈ। ਜਿਹੜੇ ਨਵੇਂ ਬਣਾਵਾਂਗੇ ਉਹਨਾਂ ਦੀ ਆਪਾਂ ਵੀਡੀਓ ਪਾਵਾਂਗੇ, ਫੇਰ ਪਾਵਾਂਗੇ, ਠੀਕ ਹੈ। ਚਲੋ ਜੀ, ਧੰਨਵਾਦ।